ਗੱਲ ਤਾਂ ਸੁਣੋ, ਉਹ ਰੱਖ ਹੌਸਲਾ, ਕੁਛ ਨਹੀਂ। ਜੋ ਪ੍ਰਮਾਤਮਾ, ਜੇ ਆਪਣਾ ਪ੍ਰਮਾਤਮਾ ਅੱਗੇ ਜ਼ੋਰ ਚੱਲਦਾ ਹੁੰਦਾ ਤੇ ਸਾਰੇ ਲੋਕ ਨਹੀਂ ਰੁਕਣੇ। ਰੱਖ ਹੌਸਲਾ ਵੱਡੇ ਵੀ, ਰੱਖ ਹੌਸਲਾ ਰੱਖ, ਤੂੰ ਹੀ ਸਾਰਿਆਂ ਨੂੰ ਹੌਸਲਾ ਦੇਣਾ ਹੈ, ਕਿਉਂਕਿ ਜੇ ਤੂੰ ਹੀ ਹੌਸਲਾ ਸੇ
ਨੇ ਜਿਹੜਾ ਥਾਣਾ ਨਾ ਸਦਰ ਅਸਲ ਤੁਹਾਨੂੰ ਦੇਖ ਕੇ ਆਉਂਦੇ ਉਹਨੇ ਕਰਾਇਆ।
ਇੱਕ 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 ਉਹ ਵੇਖ ਲਓ, ਇੱਕ ਉਹਦੇ ਵੀ।
ਤੁਹਾਡਾ?
ਮੇਰਾ ਨਾਮ ਪਿੰਦਰ ਸਿੰਘ ਜੀ।
ਭਿੰਦਰ ਸਿੰਘ ਜੀ, ਕੀ ਗੱਲ ਹੋਈ ਹੈ? ਚੌਦਾਂ ਸਾਲ ਦੇ ਬੱਚੇ ਦੀ ਮੌਤ ਹੋਈ ਹੈ, ਕੀ ਗੱਲ ਕੀ ਹੋ ਗਈ?
ਇਹ ਨਾ ਜੀ ਸਾਡੇ ਪਿੰਡ ਫੁੱਟਬਾਲ ਖੇਡਣ ਆਏ ਸੀਗੇ ਜੀ। ਟੂਰਨਾਮੈਂਟ ਚੱਲ ਰਿਹਾ, ਇਹ ਗਰਾਊਂਡ 'ਚ ਖੇਡ ਰਿਹਾ ਸੀਗਾ। ਜਦੋਂ ਕਾਰਨਰ ਲਾਉਣ ਲੱਗੀ ਦੂਜੀ ਟੀਮ, ਇਹ ਖੜਾ ਸੀ, ਖੜਾ ਖੜਾ ਡਿੱਗ ਪਿਆ ਜੀ। ਇਹਨੂੰ ਦੌਰਾ ਪੈ ਗਿਆ, ਮੂੰਹ 'ਚ ਝੱਗ ਆ ਆ ਰਹੀ ਸੀ ਇਹਦੇ। ਇਹਨੂੰ ਫਿਰ ਅਸੀਂ ਚੱਕ ਕੇ, ਡਾਕਟਰ ਆਇਆ, ਡਾਕਟਰ ਕਹਿੰਦਾ, ਡਾਕਟਰ ਨੂੰ ਬੁਲਾਇਆ ਉੱਥੇ, ਡਾਕਟਰ ਕਹਿੰਦਾ ਇਹਨੂੰ ਹਸਪੀਟਲ ਲੈ ਜਾਓ ਅਬੋਹਰ। ਅਸੀਂ ਨਾਲ ਦੀ ਨਾਲ ਪੰਦਰਾਂ ਵੀਹ ਮਿੰਟਾਂ 'ਚ ਇੱਥੇ ਆ ਗਏ।
ਕੀ ਡਾਕਟਰ ਕੀ ਕਹਿੰਦੇ ਆ?
ਡਾਕਟਰ ਕਹਿੰਦੇ ਡੈਡ ਆ ਜੀ।
ਤੇ ਇਹਦੇ ਪਰਿਵਾਰ ਨੂੰ ਕੋਈ ਸੂਚਨਾ ਦਿੱਤੀ?
ਦਿੱਤੀ ਹੈ ਜੀ, ਉਹ ਆ ਰਹੇ ਆ।
ਕਿੰਨੇ ਭੈਣ ਭਰਾ ਸੀ ਇਹ? ਕੌ- ਕੌਣ, ਕਿੰਨਾ ਦਾ ਮੁੰਡਾ ਸੀਗਾ ਜੀ ਇਹ?
ਇਹ ਭਰਾ ਤਾਂ ਹੀ ਅਹ, ਪਿੰਡ ਦੇ ਕਹਿ ਰਹੇ ਆ ਇਕੱਲਾ ਹੀ ਹੈ ਜੀ।
ਅੱਛਾ, ਕੱਲਾ ਕੱਲਾ ਸੀਗਾ।
ਹਾਂਜੀ, ਬਾਕੀ ਸਾਨੂੰ ਇਹਨਾਂ ਦਾ ਨਹੀਂ ਪਤਾ ਇਕੱਲਾ ਕਿ ਕਿਵੇਂ ਆਈ। ਇਹ ਤਾਂ ਟੀਮ ਆਈ ਸੀ ਖੇਡਣ, ਇਹ ਖੇਡ ਰਹੇ ਸੀ ਤੇ ਇਹਨੂੰ
ਇਹ ਖੇਲਾਂ ਕੌਣ ਕਰਾ ਰਿਹਾ ਸੀਗਾ ਜੀ?
ਸਾ- ਪਿੰਡ ਹੀ ਕਰਾ ਰਿਹਾ, ਸਾਡੀ ਕਮੇਟੀ ਕਰਾ ਰਹੀ ਹੈ।
ਧਰੰਗ ਵਾਲਾ ਕਮੇਟੀ ਕਰਾ ਰਹੀ ਸੀ।
ਅਹ ਵਾਲਮੀਕ ਸਪੋਰਟਸ ਕਲੱਬ ਵੱਲੋਂ ਹੋ ਰਿਹਾ ਜੀ ਟੂਰਨਾਮੈਂਟ।
ਤੇ ਅੱਜ ਪਹਿਲਾ ਹੀ ਮੈਚ ਸੀਗਾ ਜੀ? ਪਹਿਲਾ ਦਿਨ ਸੀ?
ਪਹਿਲਾ ਦਿਨ ਸੀਗਾ ਜੀ।
ਮੇਰਾ ਅਨਮੋਲ ਜੀ।
ਅਨਮੋਲ, ਇਹ ਬੱਚਾ ਕੌਣ ਹੈ ਜਿੰਦੀ ਡੈਥ ਹੋ ਗਈ ਹੈ?
ਇਹ ਇਹ ਮੇਰੇ ਰਿਲੇਟਿਵ ਹੈ, ਪਿੰਡ ਦਾ ਮੁੰਡਾ ਜੀ।
ਕੀ ਨਾਮ ਉਹਦਾ?
ਇਹਦਾ ਜਸ ਜਸਮੀਤ ਦਾ ਨਾਂ ਜੀ।
ਪਿਓ ਦਾ ਨਾਂ ਕੀ ਕਹਿੰਦੇ?
ਹਾਂਜੀ?
ਪਿਓ ਦਾ ਨਾਂ ਕੀ ਕਹਿੰਦੇ?
ਪੁਰਸ਼ੋਤਮ ਕੁਮਾਰੀ।
ਕਿੰਨੀ ਉਮਰ ਹੈ?
ਇਹਦੀ ਉਮਰ ਤਾਂ ਨਹੀਂ ਮੈਨੂੰ ਪਤਾ ਹੀ। ਸਾਡੇ ਨਾਲ ਇੱਥੇ ਬਾਜੀਗਰਾਂ ਦਾ ਮੁੰਡਾ ਜੀ, ਸਾਡੇ ਪਿੰਡ 'ਚ ਰਹਿੰਦਾ, ਤੇ ਅਸੀਂ ਨਾ ਖੇਡਣ ਆਏ ਸੀਗੇ।
ਕਿੱਥੇ?
ਇੱਥੇ ਤਰਾਂਗ ਵਾਲੇ ਜੀ।
ਅੱਛਾ ਜੀ।
ਤੇ ਐਂ ਇੱਥੇ ਨਾ ਖੇਡਦਾ ਖੇਡਦਾ ਡਿੱਗ ਪਿਆ ਜੀ, ਤਾਂ ਕਰਕੇ ਉਹਨੂੰ ਅਸੀਂ ਇੱਥੇ ਅਬੋਹਰ ਲੈ ਕੇ ਆਏ ਹਾਂ ਜੀ।
ਕੀ ਕਹਿੰਦੇ ਡਾਕਟਰ?
ਡਾਕਟਰ ਪਤਾ ਚੈੱਕਅਪ ਚੱਲ ਰਿਹਾ ਜੀ, ਪਤਾ ਨਹੀਂ ਹਜੇ।
ਰਾਜਕੁਮਾਰ ਨਾਮ ਹੈ ਮੇਰੇ।
ਬੇਟਾ, ਕੀ ਗੱਲ ਹੋਈ ਹੈ ਤੇਰੇ ਦੋਸਤ ਨੂੰ? ਕੀ ਹੋਇਆ ਡਾਕਟਰਾਂ ਨੇ ਕਿਹਾ?
ਇਹ ਖੇਡਦੇ ਖੇਡਦੇ ਨਾ ਜੀ ਡਿੱਗ ਪਿਆ, ਖੇਡਦੇ ਖੇਡਦੇ।
ਕਿੱਥੇ ਖੇਡ ਰਹੇ ਸੀਗੇ ਤੁਸੀਂ? ਕੀ ਖੇਲ ਰਹੇ ਸੀਗੇ?
ਫੁੱਟਬਾਲ ਖੇਡਦੇ ਸੀ ਤਰੰਗ ਵਾਲੇ। ਮੈਚ ਸ਼ੁਰੂ ਮੈਚ ਸ਼ੁਰੂ ਹੀ ਹੋਇਆ ਸੀ ਅਜੇ ਤੇ ਸ਼ੁਰੂ ਹੋ ਕੇ ਡਿੱਗ ਪਿਆ।
ਅੱਛਾ। ਕੀ ਲੱਗਦਾ ਹੈ ਕੀ ਹੋਇਆ ਇਹਨੂੰ? ਕੁਝ ਕਾਰਨ ਦੱਸਿਆ ਡਾਕਟਰਾਂ ਨੇ?
ਨਹੀਂ ਜਾਈ, ਪਤਾ ਨਹੀਂ ਜੀ।
ਕੀ ਹੋਇਆ ਕਿ ਡਾਕਟਰ ਕੀ ਕਹਿੰਦੇ ਨੇ ਉਹਨਾਂ?
ਪਤਾ ਨਹੀਂ।
ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ ਜੀ?
ਨਹੀਂ ਵੀਰੇ, ਹਰ ਰੋਜ਼ ਖੇਡਣ ਜਾਂਦਾ, ਕੋਈ ਐ ਜੀ ਜਿਵੇਂ ਦੱਸ ਰਿਹਾ ਕਿ ਕੋਈ ਦੌਰਾ ਪਿਆ ਜੀ, ਕੋਈ ਗੱਲ ਨਹੀਂ ਸੀਗੀ। ਇਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਕੀ।
ਕਦੀ ਅੱਜ ਦੌਰੇ ਵਾਲੀ ਗੱਲ ਤਾਂ ਨਹੀਂ ਰਹੀ ਬੱਚੇ?
ਕਦੇ ਵੀ ਕੋਈ ਗੋਲੀ ਵੀ ਨਹੀਂ ਖਾਧੀ ਕਦੇ, ਕੋਈ ਬਿਮਾਰੀ ਹੈ ਜਾਂ ਕੁਛ ਵੀ ਹੈ।
ਇਹ ਪੜ੍ਹਦਾ ਸੀ ਬੱਚਾ ਜੀ?
ਪੜ੍ਹਦਾ ਸੀਗਾ ਜੀ, ਨੌਵੀਂ ਕਲਾਸ ਚ ਪੜ੍ਹਦਾ ਮੈਨੂੰ ਲੱਗਦਾ।
ਨੌਵੀਂ ਚ। ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਹੀ ਸਕਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦੇਸਰਾਜ ਹੈ ਜੀ।
ਇਹ ਕਿੰਨੇ ਬੱਚੇ ਭੈਣ ਭਰਾ ਸੀਗੇ?
ਇਹ ਇੱਕ ਹੀ ਭਰਾ, ਤਿੰਨ ਭੈਣਾਂ ਸੀ।
ਤਿੰਨ ਭੈਣਾਂ ਸੀ?
ਹਾਂਜੀ, ਤਿੰਨ ਭੈਣਾਂ, ਸਾਰਿਆਂ ਤੋਂ ਛੋਟਾ ਇਹ ਆ।
ਸਾਰਿਆਂ ਤੋਂ ਛੋਟਾ। ਕੀ ਪਿਤਾ ਕੀ ਕਰਦੇ ਇਹਨਾਂ ਦੇ?
ਪਿਤਾ ਮਜ਼ਦੂਰੀ ਕਰਦਾ ਜੀ।
ਅਕਸ਼ੇ ਜੀ, ਕੀ ਗੱਲ ਹੋਈ ਹੈ? ਇੱਕ ਮਾਸੂਮ ਜਿਹੇ ਬੱਚੇ ਦੀ ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ ਜੀ?
ਅ, ਸਾਡੇ ਕੋਲ ਇੱਕ ਬਰੋਡਡ ਪੇਸ਼ੈਂਟ ਆਇਆ ਜਿਸ ਦਾ ਨਾਮ ਜਸਮੀਤ ਸਿੰਘ, ਚੌਦਾਂ ਸਾਲ ਦਾ ਲੜਕਾ ਹੈ, ਆਲਮ ਵਾਲਾ ਪਿੰਡ ਹੈ ਮਲੋਟ ਕੋਲ, ਉੱਥੋਂ ਦਾ ਰਹਿਣ ਵਾਲਾ ਜੀ। ਦੱਸ ਰਹੇ ਨੇ ਤਰੰਗ ਵਾਲੇ ਕੋਈ ਟੂਰਨਾਮੈਂਟ ਇਹਨਾਂ ਦਾ ਚੱਲ ਰਿਹਾ ਸੀ, ਉੱਥੇ ਖੇਡ ਦੇ ਦੌਰਾਨ ਇਹ ਵੀ ਇਸ ਦੀ ਡੈਥ ਹੋਈ ਹੈ, ਗਿਰ ਗਿਆ ਜੀ। ਔਰ ਪੋਸਟਮਾਰਟਮ ਤੋਂ ਬਿਨਾਂ ਕੁਝ ਨਹੀਂ ਕਹਿ ਸਕਦੇ ਜੀ।
ਕਾਰਨ ਕੀ ਲੱਗਦਾ ਜੀ ਕੋਈ ਬੱਚੇ ਦੀ ਮੌਤ ਦਾ? ਕੋਈ ਗੱਲ ਸਾਹਮਣੇ ਆਈ, ਕੀ ਗੱਲ ਹੋਈ?
ਨਹੀਂ, ਅਜੇ ਤੱਕ ਕੁਝ ਨਹੀਂ ਕਨਫਰਮ ਹੋਇਆ ਜੀ।